ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ। ਅੱਜ ਫਤਿਹਗੜ੍ਹ ਬਲਾਕ, ਬਟਾਲਾ ਬਲਾਕ, ਜਿੰਨੇ ਵੀ ਸਾਡੇ ਮੋਹਤਬਰ ਸੱਜਣ, ਸਾਡੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਹੋਰ ਵੀ ਸਾਡੇ ਅਹੁਦੇਦਾਰ, ਸਾਡੇ ਬਲਾਕ ਪ੍ਰਧਾਨ, ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ। ਔਰ ਮੀਟਿੰਗ ਦੇ ਵਿੱਚ ਜੋ ਸਾਡਾ ਮੇਨ ਏਜੰਡਾ ਸੀ, ਸਭ ਤੋਂ ਪਹਿਲਾ ਏਜੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਖੋਖਲਾ ਬਣਾ ਦਿੱਤਾ ਗਿਆ ਹੈ, ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਿਕਾਰਯੋਗ BDO ਸਾਹਿਬ, ਸਾਡੇ ਸਤਿਕਾਰਯੋਗ ਇੰਸਪੈਕਟਰ ਸਾਹਿਬ, ਸਤਿਕਾਰਯੋਗ ਸਾਡੇ ਡਿਪਟੀ ਸਾਹਿਬ, ਉਹ ਕਿਸੇ ਕਾਰਨ ਕਰਕੇ ਆ ਨਹੀਂ ਸਕੇ। ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ, ਇਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ, ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰਨੇ ਨੇ, ਕਾਰਗੁਜ਼ਾਰੀਆਂ ਇਹਨਾਂ ਨੇ ਕਰਨੀਆਂ ਨੇ, ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ, ਪਿੰਡਾਂ ਦੇ ਵਿੱਚੋਂ ਮਤਾ ਪਾ ਕੇ ਦਿਓ। ਪਿੰਡਾਂ ਦੇ ਵਿੱਚ ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮਤੇ ਪਾ ਕੇ ਦਿਓ। ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇੱਦਾਂ ਦੀ ਗਲਤ ਕਾਰਗੁਜ਼ਾਰੀ ਕੀਤੀ ਹੈ, ਉਹਨਾਂ ਦੇ ਮਕਾਨ ਢਾਏ ਜਾਣਗੇ। ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇੱਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ, ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਵੱਡੀ ਤੋਂ ਵੱਡੀ ਜਿਹੜੀ ਵੀ FIR ਦਰਜ ਕਰਨੀ ਹੋਊਗੀ, ਪੁਲਿਸ ਨੂੰ ਹਦਾਇਤਾਂ ਨੇ, SSP ਸਾਹਿਬ ਨੂੰ, CM ਸਾਹਿਬ ਵੱਲੋਂ ਹਦਾਇਤਾਂ ਨੇ, ਜਿਹੜਾ ਵੀ ਨਸ਼ਾ ਵੇਚਦਾ ਵਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ। ਤੇ ਦੂਸਰਾ ਸਾਡਾ ਏਜੰਡਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ, ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਹੋਣ ਵਾਲੇ ਨੇ, ਉਹਨਾਂ ਨੂੰ
ਸਰ, ਜਿਹੜੇ ਸਾਡੇ ਰੁਕੇ ਕੰਮ ਆ ਵਿਕਾਸ ਦੇ, ਉਹਨਾਂ ਸੰਬੰਧੀ ਮੀਟਿੰਗ ਕੀਤੀ ਗਈ, ਠੀਕ ਹੈ। ਅਸੀਂ ਸਰਪੰਚਾਂ ਨੂੰ ਕਹਿ ਦਿੱਤਾ ਹੈ ਵੀ ਜਿਹੜੀਆਂ ਵੀ ਤੁਹਾਡੀਆਂ ਡਿਮਾਂਡਾਂ ਹੈਗੀਆਂ, ਮਤੇ ਪਾ ਕੇ ਦਿੱਤੇ ਜਾਣ, ਐਸਟੀਮੇਟ ਦਿੱਤੇ ਜਾਣ, ਤੇ ਅਸੀਂ ਜਿਹੜੇ ਆ ਉਹ ਪੰਨੂ ਸਾਹਿਬ ਨੂੰ ਦੇ ਦਾਂਗੇ ਤੇ ਡਿਮਾਂਡਾਂ ਵੀ ਤੇ ਮਤੇ ਵੀ, ਤੇ ਪੈਸੇ ਜਿਹੜੇ ਆ ਜਾਣਗੇ ਪੰਚਾਇਤਾਂ ਦੇ। ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ, ਉਹਨਾਂ ਨੂੰ ਦੱਸ ਦਿੱਤਾ ਹੈ ਵੀ ਇਸ ਤਰੀਕੇ ਨਾਲ ਇਹ ਕੰਮ ਕੀਤੇ ਜਾਣੇ।
ਤੇ ਨਸ਼ਿਆਂ ਵਿਰੁੱਧ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਆਈਆਂ ਤੁਹਾਡੇ ਦਫ਼ਤਰ 'ਚ?
ਹਾਂਜੀ।
ਕਿਸ ਤਰ੍ਹਾਂ ਦੀਆਂ?
ਉਹ ਵੀ ਸਾਡੇ ਦੋ ਪਿੰਡ ਹੋਏ ਆ ਸਾਬਤ, ਜਿਸ ਤਰ੍ਹਾਂ ਇੱਕ ਤੇ ਪਿੰਡ ਇਹੀ ਆ, ਇਹਨਾਂ ਦਾ ਵੀ ਅਸੀਂ ਮਕਾਨ ਢਾਉਣ ਜਾ ਰਹੇ ਸ਼ਮਸ਼ੇਰਪੁਰ ਜੀ।
ਇਹ ਕਿਹੜਾ ਪਿੰਡ? ਅੱਛਾ।
ਇਹ ਵੀ ਇੱਕ ਹਫ਼ਤੇ ਤੱਕ ਇਹਨਾਂ ਦਾ ਮਕਾਨ ਅਸੀਂ ਢਾਹ ਰਹੇ ਹਾਂ।
ਕਿਹਦਾ? ਅੱਛਾ, ਚਲੋ।
ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਹੜਾ।
ਅੱਜ ਫਤਿਹਗੜ ਚੂੜੀਆਂ ਥਾਣੇ ਅਧੀਨ ਪੈਂਦੇ ਜਿਹੜੇ ਪਿੰਡਾਂ ਦੇ ਮੋਹਤਬਰ ਨੁਮਾਇੰਦੇ ਨੇ, ਸਰਪੰਚ, ਉਹਨਾਂ ਦੇ ਨਾਲ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਜੀ। ਜਿਹੜਾ ਸਰਕਾਰ ਵੱਲੋਂ ਇੱਕ ਬੜਾ ਹੀ ਸ਼ਲਾਘਾਯੋਗ ਉਪਰਾਲਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ ਗਿਆ, ਉਸੇ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਜਿਹੜੇ ਵੀ ਨਸ਼ਾ ਤਸਕਰ ਸਰਗਰਮ, ਉਹਨਾਂ ਦੇ ਖਿਲਾਫ ਜਿਹੜੇ ਆ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਅੱਜ ਵੀ ਮੀਟਿੰਗ 'ਚ ਸਾਰੇ ਮੋਹਤਬਰ ਸੱਜਣਾਂ ਦੇ ਨਾਲ ਇਹੀ ਮਤਾ ਪਾਸ।